ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਦੋਸਤੋ, ਅੱਜ ਗੱਲਬਾਤ ਕਰਾਂਗੇ ਗੋਲੀ ਚੱਲਦੀ ਰਹੀ ਨਾਵਲ ਦੇ ਭਾਗ ਸਤਾਰ੍ਹਵੇਂ ਬਾਰੇ। ਸੋ ਭਾਗ ਸੋਲ੍ਹਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਸ਼ਾਮਾ ਅਮਲੀ ਹੁੰਦਾ ਹੈ, ਉਹਨੂੰ ਸੋਧਣ ਲਈ ਬੱਬਰ ਘਾਤ ਲਾ ਕੇ ਬਹਿ ਜਾਂਦੇ ਨੇ। ਅੱਜ ਦੀ ਵੀਡੀਓ ਬੜੀ ਕਮਾਲ ਦੀ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰਨਾ। ਸ਼ਾਮੇ ਦੀ ਮੌਤ ਉਸ ਨੂੰ ਘੇਰ ਕੇ ਖੂਹ ਵੱਲ ਲੈ ਆਈ। ਉਸ ਦੇ ਮੰਦੇ ਕਰਮਾਂ ਦਾ ਫਲ ਉਹਨੂੰ ਕੁਦਰਤ ਦੇਣ ਲੱਗੀ ਸੀ। ਉਹ ਅਫੀਮ ਦਾ ਗੋਲਾ ਛਕ ਕੇ, ਚਾਹ ਪੀ ਕੇ ਆਪ ਮੁਹਾਰਾ ਬਿਨਾਂ ਕਿਸੇ ਸ਼ੱਕ ਦੇ ਖੂਹ ਵੱਲ ਤੁਰ ਪਿਆ। ਇਹ ਕੋਈ ਪਤਾ ਨਹੀਂ ਸੀ ਕਿ ਉਹ ਕਿਉਂ ਖੂਹ ਵੱਲ ਆਇਆ ਸੀ। ਜਿਸ ਵੇਲੇ ਉਸ ਥਾਂ ਪੁੱਜਾ, ਵਰਿਆਮ ਸਿੰਘ ਤੇ ਉਸ ਦੇ ਸਾਥੀ ਬੈਠੇ ਸਨ ਉੱਥੇ, ਤਾਂ ਵਰਿਆਮ ਸਿੰਘ ਬੇਰੀ ਦੇ ਮੁੱਢ ਲਾਗਿਓਂ ਉੱਠ ਕੇ ਉਸ ਦੇ ਅੱਗੇ ਆ ਖਲੋਤਾ। ਵਰਿਆਮ ਸਿੰਘ ਨੂੰ ਦੇਖ ਕੇ ਉਸ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਇੱਕਦਮ ਲੱਤਾਂ ਕੰਬਣ ਲੱਗ ਪਈਆਂ ਤੇ ਅਜਮਕ ਅੱਖਾਂ ਨਾਲ ਵਰਿਆਮ ਸਿੰਘ ਵੱਲ ਦੇਖੀ ਜਾਣ ਲੱਗਾ। ਅਫੀਮ ਦਾ ਨਸ਼ਾ ਉੱਡ ਗਿਆ ਉਹਦਾ। ਅਮਲੀਆ, ਕਿੱਥੇ ਚੱਲਾਂ ਈ? ਬਾਹਾਂ ਗੁਰੂ ਕੀ ਵਰਿਆਮ ਸਿਆਂ, ਸ਼ਾਮਾ ਅਮਲੀ ਬੋਲਿਆ। ਉਹ ਤੂੰ ਤਾਂ ਮੇਰਾ ਬੇਲੀ ਐ, ਘਬਰਾਉਂਦਾ ਕਿਉਂ ਐ? ਘਬਰਾਇਆ ਨਹੀਂ, ਘਬਰਾਉਣਾ ਕਿਉਂ ਐ? ਤੂੰ ਤਾਂ ਮੇਰਾ ਮਿੱਤਰ ਐ। ਸੁਣਾ ਫਿਰ, ਮੰਗੋ ਕਿੱਥੇ ਆ? ਵਰਿਆਮ ਸਿੰਘ ਨੇ ਆਪਣਾ ਮਜ਼ਬੂਤ ਤੇ ਭਾਰੀ ਖੱਬਾ ਹੱਥ ਉਸ ਦੇ ਮੋਢੇ ਤੇ ਰੱਖਿਆ ਤੇ ਉਸ ਦੀਆਂ ਨਿੱਕੀਆਂ ਤੇ ਅਫੀਮ ਖਾਧੀਆਂ ਅੱਖਾਂ ਵੱਲ ਦੇਖ ਕੇ ਪੁੱਛਿਆ, ਮੰਗੋ ਵਸਦੀ ਐ ਤੇਰੇ ਘਰ? ਨਹੀਂ, ਉਸ ਨੂੰ ਪੁਲਿਸ ਫੜ ਕੇ ਲੈ ਗਈ। ਕਿਉਂ? ਉਹ ਇਹ ਨਾ ਸਾਡੇ ਪਿੰਡ ਦੇ ਧਰਮੇ ਦੀ ਮਾਂ ਧਰਮਾ ਅੱਜ ਕੱਲ੍ਹ ਆਖਦੇ ਨੇ ਵੀ ਬੱਬਰਾਂ ਦੇ ਜਥੇ ਵਿੱਚ ਜਾ ਭਰਤੀ ਹੋਇਆ। ਪੁਲਿਸ ਨੇ ਤੇਰੇ ਨਾਲ ਯਾਰੀ ਨਾ ਪਾਲੀ। ਉਹ ਪੁਲਿਸ ਕੀ ਦੱਸਾਂ, ਚੰਦਰਾ ਜਿਹਾ ਤੇਰਾ ਤੇਲੀ ਥਾਣੇਦਾਰ ਨਾ ਮੰਨਿਆ। ਉਹ ਹੈ ਕਿੱਥੇ ਹੁਣ, ਚੁੱਕ ਕੇ ਲਿਆ ਦਈਏ? ਹੁਣ ਨਹੀਂ ਆ ਸਕਦੀ, ਉਸ ਨੂੰ ਤਾਂ ਆਖਦੇ ਨੇ ਵੀ ਲਾਹੌਰ ਲੈ ਗਏ ਨੇ। ਸਗੋਂ ਮੈਨੂੰ ਵੀ ਪੁਲਿਸ ਨੇ ਜੁੱਤੀਆਂ ਮਾਰੀਆਂ। ਸੁਣਾਓ ਕੋਈ ਚਾਹ ਪਾਣੀ ਦੀ? ਚਾਹ ਪਾਣੀ ਤਾਂ ਠੀਕ ਹੈ, ਰੋਟੀ ਖਾਣੀ ਹੈ, ਸਬੱਬ ਨਾਲ ਤੂੰ ਮਿਲ ਹੀ ਪਿਆ। ਮੈਨੂੰ ਥਾਣੇ ਸੱਦਿਆ ਗਿਆ, ਪਤਾ ਨਹੀਂ ਕੀ ਗੱਲ, ਹੁਣੇ-ਹੁਣੇ ਬੰਦਾ ਗਿਆ ਸੀ। ਕੋਈ ਮਾਲ ਵਾਲਾ ਘਰ ਹੈਗਾ? ਘਰ ਬੜੇ, ਪਰ ਚੱਲੋ ਖੂਹ ਨੂੰ ਚੱਲੀਏ, ਕੋਈ ਦੇਖ ਨਾ ਲਵੇ, ਸਮੇਂ ਜੂ ਭੈੜੇ ਹੋਏ। ਹੋਣੀ ਸ਼ਾਮੇ ਦੀ ਜ਼ਬਾਨ ਤੇ ਚੜ੍ਹ ਕੇ ਬੋਲੀ। ਉਸਨੇ ਆਪ ਹੀ ਰਾਹੋਂ ਪਾਸੇ ਹੋਣ ਲਈ ਆਖ ਦਿੱਤਾ, ਚੱਲ ਫਿਰ। ਆਖਣ ਦੇ ਨਾਲ ਹੀ ਵਰਿਆਮ ਸਿੰਘ ਨੇ ਮੂੰਹ ਨਾਲ ਸੀਟੀ ਵਜਾਈ। ਉਸੇ ਵੇਲੇ ਆਸੇ-ਪਾਸਿਓਂ ਛੇ ਸੱਤ ਬੰਦੇ ਹਥਿਆਰਾਂ ਸਮੇਤ ਉਸ ਦੇ ਕੋਲ ਆ ਗਏ। ਅਮਲੀ ਸ਼ਾਮਾ ਵਿੱਚ ਆ ਗਿਆ। ਉਸਨੇ ਸਾਰਿਆਂ ਵੱਲ ਵੇਖਿਆ। ਉਸ ਦਾ ਦਿਲ ਕੁਝ ਘਬਰਾਇਆ, ਪਰ ਇਹ ਸ਼ੱਕ ਨਾ ਪਿਆ ਕਿ ਉਸ ਦੇ ਸਿਰ ਤੇ ਕਾਲ ਕੂਕਦਾ ਸੀ। ਵਰਿਆਮ ਸਿੰਘ ਤੇ ਸ਼ਾਮਾ ਅੱਗੇ ਅੱਗੇ ਬਰੋਬਰ ਬਰੋਬਰ ਤੁਰ ਪਏ ਤੇ ਪਿੱਛੇ ਪਿੱਛੇ ਬਾਕੀ ਦੇ ਬੰਦੇ। ਅਮਲੀਆ, ਸੁਣਿਆ ਸਰਕਾਰ ਵੱਲੋਂ ਤੈਨੂੰ ਇਨਾਮ ਮਿਲਿਆ, ਕਿਹੜੀ ਗੱਲ ਦਾ? ਇਹ ਤਾਂ ਤੈਨੂੰ ਪਤਾ ਹੀ ਹੋਵੇਗਾ, ਉਹ ਇਕੱਲਾ ਹੀ ਖਾ ਗਿਆ। ਇਨਾਮ ਨੂੰ ਤਾਂ ਕੋਈ ਨਹੀਂ ਮਿਲਿਆ, ਐਵੇਂ ਤੁਹਾਡੇ ਕੋਲ ਕਿਸੇ ਨੇ ਮੂੰਹ ਮਾਰੇ। ਥਾਣੇਦਾਰ ਅਮੀਰ ਅਲੀ ਆਖਦਾ ਏ ਵੀ ਡਾਕੂਆਂ ਨੂੰ ਫੜਾ, ਬੱਬਰਾਂ ਦੀ ਦੱਸ ਪਾ, ਤਾਂ ਤੈਨੂੰ ਜਾ ਕੇ ਮਹਾਰਾਜ ਮਰੱਬੇ ਦਊਗਾ, ਲੈ ਦਿਆਂਗੇ, ਬੈਠਾ ਮੌਜ ਕਰੀਂ। ਫਿਰ ਤੂੰ ਕੀ ਕਿਹਾ? ਮੈਂ ਕੀ ਆਖਣਾ ਸੀ, ਉੱਥੇ ਤਾਂ ਹਾਂ ਕਰ ਆਇਆ ਜੁੱਤੀਆਂ ਤੋਂ ਡਰਦਾ, ਪਰ ਡਾਕੂਆਂ ਨੂੰ ਫੜਾ ਕਿਵੇਂ ਸਕਦੇ ਆਂ? ਅੱਛਾ, ਉਹ ਤਾਂ ਤੂੰ ਆਪਣਾ ਭਰਾ ਬੁਰਾ ਸੋਚਣਾ ਹੈ, ਪਰ ਇਹ ਦੱਸ ਵੀ ਤੇਰੇ ਕੋਲ ਕਿੰਨੇ ਰੁਪਏ ਨੇ? ਕਿਉਂ, ਲੋੜ ਹੈ ਸਾਨੂੰ। ਤੁਹਾਨੂੰ ਰੁਪਇਆਂ ਦੀ ਕੀ ਲੋੜ ਹੈ? ਜੇ ਲੋੜ ਹੈ ਤਾਂ ਦਾਦਨ ਖਾਂ ਦੀ ਭੰਡੋਰੀ ਕਰਾਰਾਂ ਦੇ ਘਰ ਜਾ ਪਾਓ, ਸਹੁਰੇ ਨੇ ਚਾਟੀਆਂ ਭਰ ਭਰ ਨੱਪੀਆਂ ਹੋਈਆਂ ਨੇ। ਇਉਂ ਇੱਧਰ ਉੱਧਰ ਦੀਆਂ ਗੱਲਾਂ ਕਰਦਿਆਂ ਹੋਇਆਂ ਖੂਹ ਆ ਗਿਆ। ਖੂਹ ਪਿੰਡੋਂ ਬਾਹਰ ਕੋਈ ਮੀਲ ਦੀ ਵਾਟ ਤੇ ਸੀਗਾ। ਦੂਰ ਤੱਕ ਖੇਤ ਸਨ, ਖੂਹ ਉੱਤੇ ਕੋਈ ਆਦਮੀ ਨਹੀਂ ਸੀਗਾ। ਖੂਹ ਵਗਿਆ ਕਰਦਾ ਸੀ। ਲੱਕੜ ਦਾ ਢੋਲ, ਚਵਕਲੀ, ਬੇੜ ਤਕਲਾ ਤੇ ਲੱਠ ਵੀ ਲੱਕੜ ਦੀ ਤੇ ਉੱਪਰ ਭਾਰੀ ਕਾਛਣ ਪਾਈ।
ਮਿੱਟੀ ਦੀਆਂ ਟਿੰਡਾਂ ਦੀ ਮਾਲ ਸੀ। ਗਾੜੀ ਤੇ ਵਰਿਆਮ ਸਿੰਘ ਬੈਠ ਗਿਆ। ਸ਼ਾਮਾ ਉਹਦੇ ਕੋਲ ਖਲੋ ਗਿਆ। ਭਾਊ ਬੰਤਾ ਸਿਆਂ, ਅਮਲੀ ਦੀ ਕੋਈ ਸੇਵਾ ਕਰੋ। ਵਰਿਆਮ ਸਿੰਘ ਨੇ ਆਪਣੇ ਸਾਥੀ ਬੰਤਾ ਸਿੰਘ ਧਾਮੀਆਂ ਨੂੰ ਆਖਿਆ, ਸੇਵਾ ਤਾਂ ਸਗੋਂ ਮੈਂ ਤੁਹਾਡੀ ਕਰਨੀ ਆ, ਲੱਸੀ ਪਾਣੀ ਲਿਆਉਣਾ, ਚਾਹ ਤਾਂ ਤੁਸੀਂ ਪੀਂਦੇ ਨਹੀਂ। ਅਮਲੀ ਨੇ ਗੱਲ ਪੂਰੀ ਵੀ ਨਹੀਂ ਸੀ ਕੀਤੀ ਕਿ ਬੰਤਾ ਸਿੰਘ ਨੇ ਸ਼ਾਮੇ ਦੀ ਪੱਗ ਲਾਹ ਲਈ। ਸ਼ਾਮਾ ਕੁਝ ਹੈਰਾਨ ਹੋਇਆ। ਉਸਨੇ ਸਾਰਿਆਂ ਵੱਲ ਵੇਖਿਆ, ਸਾਰੇ ਮੁਸਕਰਾ ਰਹੇ ਸਨ। ਵਰਿਆਮ ਸਿੰਘ ਹੱਸਣ ਲੱਗ ਪਿਆ। ਇਹ ਕਹੀ ਸੇਵਾ ਹੋਣ ਲੱਗੀ ਆ? ਸ਼ਾਮੇ ਨੇ ਪੁੱਛਿਆ। ਦੇਖੀ ਜਾ ਤੂੰ ਬਸ। ਸ਼ਾਮੇ ਦੇ ਦੇਖਦਿਆਂ ਉਸ ਦੀ ਪੱਗ ਕਾਂਜਣ ਦੇ ਉੱਤੋਂ ਦੀ ਸੁੱਟੀ ਗਈ। ਉਸ ਦੀਆਂ ਦੋਵੇਂ ਕੰਨੀਆਂ ਮੇਲ ਕੇ ਲੜ ਇੱਕੋ ਜਿਹਾ ਕਰ ਲਏ ਤੇ ਦੋ ਬੰਦਿਆਂ ਨੇ ਅਮਲੀ ਨੂੰ ਬਾਹਾਂ ਤੋਂ ਫੜ ਲਿਆ। ਇਹ ਕੀ ਵਰਿਆਮ ਸਿਆਂ, ਇਹ ਕੀ? ਕੀ ਮੈਨੂੰ ਫਾਹੇ ਲਾਉਣ ਲੱਗੇ ਜੇ? ਸ਼ਾਮਾ ਅਮਲੀ ਘਬਰਾ ਕੇ ਬੋਲਿਆ। ਉਸਨੇ ਵਰਿਆਮ ਸਿੰਘ ਵੱਲ ਵੇਖਿਆ ਤੇ ਉਸ ਨੂੰ ਸੰਬੋਧਨ ਕਰਕੇ ਪੁੱਛਿਆ। ਵਰਿਆਮ ਸਿੰਘ ਦਾ ਹਾਸਾ ਕ੍ਰੋਧ ਵਿੱਚ ਪਲਟ ਚੁੱਕਾ ਸੀ। ਉਸ ਦੀਆਂ ਅੱਖਾਂ ਲਾਲ ਹੋ ਗਈਆਂ ਸਨ। ਉਸ ਨੇ ਕਿਹਾ ਵੀ ਹਾਂ, ਤੈਨੂੰ ਫਾਹੇ ਲਾ ਕੇ ਮਾਰਨ ਲੱਗੇ ਆਂ ਚੰਡਾਲਾ ਝੂਠਿਆ, ਲੋਕਾਂ ਦੇ ਦੁਸ਼ਮਣਾਂ, ਤੈਨੂੰ ਮਾਰਨ ਲੱਗੇ ਆਂ। ਜਿਸ ਮੌਤੇ ਕਦੇ ਕੋਈ ਨਹੀਂ ਮਰਿਆ। ਤੂੰ ਆਖਦਾ ਸੀ ਵੀ ਮੰਗੋ ਬਦਲੇ ਮਰਦਾ ਐ। ਪੁਲਿਸ ਨੂੰ ਆਖਿਆ ਵੀ ਇਹ ਧਰਮੇ ਬੱਬਰ ਦੀ ਮਾਂ ਐ, ਇਸ ਕੋਲ ਬੱਬਰ ਆਉਂਦੇ ਨੇ, ਇਨਾਮ ਲਿਆ ਕੁੱਤਿਆ, ਆਪਣਿਆਂ ਨੂੰ ਹੀ ਵੱਢਣ ਲੱਗੋਂ, ਤੈਨੂੰ ਮਾਰਿਆ ਜਾਵੇ, ਲਮਕਾਓ ਪੁੱਠਾ ਇਹਨੂੰ। ਸ਼ਾਮੇ ਅਮਲੀ ਦੀਆਂ ਅੱਖਾਂ ਅੱਗੇ ਮੌਤ ਦਾ ਭਿਆਨਕ ਦ੍ਰਿਸ਼ ਆ ਗਿਆ। ਉਸ ਦਾ ਲਹੂ ਜੰਮ ਗਿਆ, ਅੱਖਾਂ ਪਥਰਾ ਗਈਆਂ, ਬੋਲਣ ਦੀ ਸ਼ਕਤੀ ਜਾਂਦੀ ਰਹੀ। ਉਹ ਗੁੰਗਿਆਂ ਵਾਂਗ ਡਾਂਡਾ ਮਾਰਨ ਲੱਗ ਪਿਆ, ਪਰ ਉਸ ਦੀ ਡਾਢ ਨੂੰ ਜ਼ੋਰ ਦੀ ਮਾਰੀ ਚਪੇੜ ਨੇ ਰੋਕ ਦਿੱਤਾ। ਕੁੱਤਿਆ ਚੁੱਪ ਕਰਕੇ ਮਰ, ਹੁਣ ਕਿਹੜੇ ਪਿਓ ਨੂੰ ਸਾਧਾਂ ਏ, ਕੋਈ ਨਹੀਂ ਆਵੇਗਾ। ਉਸ ਨੂੰ ਪੁੱਠਾ ਕਰਕੇ ਉਸ ਦੇ ਦੋਵੇਂ ਪੈਰ ਉਸ ਦੀ ਪੱਗ ਦੇ ਦੋਹਾਂ ਪੱਲਿਆਂ ਨਾਲ ਬੰਨ੍ਹ ਕੇ ਲਟਕਾ ਦਿੱਤੇ ਗਏ। ਉੱਚਾ ਲਟਕਾਇਆ ਜਿੱਥੇ ਉਸ ਦੇ ਹੱਥ ਭੌਂ ਨਾਲ ਨਾ ਲੱਗਣ। ਫਿਰ ਉਸ ਦੇ ਗਲ ਦਾ ਝੱਗਾ ਲਾਹ ਸੁੱਟਿਆ। ਨੰਗੇ ਪਿੰਡੇ 'ਚ ਹਲਕੀਆਂ ਹਲਕੀਆਂ ਬਰਛੀਆਂ ਮਾਰ ਕੇ ਲਹੂ ਕੱਢਿਆ, ਪੱਛ ਲਾਏ। ਉਹਨਾਂ ਪੱਛਾਂ ਦੀ ਪੀੜ ਨਾਲ ਉਹ ਵਿਆਕੁਲ ਹੋ ਕੇ ਤੜਫਣ ਲੱਗ ਪਿਆ। ਤੂੰ ਸ਼ਾਮਾ ਅਮਲੀ ਹੈ ਨਾ, ਜਿਹਨੇ ਅਸਾਂ ਨੂੰ ਕਿਹਾ ਸੀ ਵੀ ਪਿੰਡ ਲੁੱਟੋ, ਮੰਗੋ ਤੇਰੀ ਕੀ ਲੱਗਦੀ ਸੀ? ਮੇਰੀ ਮਾਤਾ, ਮੈਨੂੰ ਇਸ ਤਰ੍ਹਾਂ ਤੰਗ ਕਰਕੇ ਨਾ ਮਾਰੋ, ਤਰਸ ਕਰੋ, ਮੈਂ ਅੱਗੇ ਨੂੰ ਕਦੇ ਕਿਸੇ ਦੀ ਨੂੰਹ ਧੀ ਵੱਲ ਨਹੀਂ ਤੱਕਾਂਗਾ, ਖਿਮਾ ਕਰੋ, ਬਖਸ਼ੋ, ਰੱਬ ਦੇ ਵਾਸਤੇ ਅਮਲੀ ਨੂੰ ਬਖਸ਼ੋ। ਪੱਛ ਲਾਏ ਤੇਰਾ ਗੰਦਾ ਲਹੂ ਨਿਕਲ ਜਾਵੇ, ਤੈਨੂੰ ਜਾਨੋਂ ਨਹੀਂ ਮਾਰਦੇ। ਜੇ ਪੁਲਿਸ ਅੱਗੇ ਫਰਿਆਦੀ ਹੋਵੇਂਗਾ ਤਾਂ ਫਿਰ ਜਾਨੋਂ ਮਾਰਾਂਗੇ। ਇੱਥੇ ਲਟਕਿਆ ਰਹਿ, ਆਪਣੇ ਕੀਤੇ ਕੁਕਰਮਾਂ ਨੂੰ ਯਾਦ ਕਰ ਕਰ ਰੋਂਦਾ ਰਹਿ। ਵਰਿਆਮ ਸਿੰਘ ਦਾ ਪਹਿਲਾ ਫੈਸਲਾ ਤਾਂ ਸੀ ਸ਼ਾਮੇ ਨੂੰ ਜਾਨੋਂ ਮਾਰਨ ਦਾ, ਫਿਰ ਪਤਾ ਨਹੀਂ ਕਿਉਂ ਉਸਨੇ ਆਪਣੇ ਫੈਸਲੇ ਨੂੰ ਬਦਲ ਦਿੱਤਾ। ਉਸਨੇ ਆਪਣੇ ਸਾਥੀਆਂ ਨੂੰ ਕਿਹਾ ਵੀ ਚਲੋ ਚੱਲੀਏ, ਲਟਕਿਆ ਰਹਿਣ ਦਿਓ ਸੂ, ਤਾਂ ਕਿ ਪਿੰਡ ਦੇਖ ਕੇ ਇਸ ਦੇ ਬੁੱਲੋਂ ਮੂੰਹੋਂ ਇਹਦੇ ਕੁਕਰਮ ਦੀ ਕਹਾਣੀ ਸੁਣੇ। ਸ਼ਾਮਾ ਲਟਕਿਆ ਰਿਹਾ। ਵਰਿਆਮ ਸਿੰਘ ਦੀ ਪਾਰਟੀ ਅੱਗੇ ਚੱਲ ਪਈ। ਸ਼ਾਮੇ ਦੇ ਪਿੰਡੇ ਵਿੱਚੋਂ ਲਹੂ ਵਗਦਾ ਵੇਖ ਕੇ ਖੂਹ ਦੀ ਕਾਂਵਣ ਉੱਤੇ ਆ ਬੈਠੇ। ਮੈਂ ਆਖਦਾ ਵੀ ਸਾਰਾ ਜਥਾ ਮੰਡੇਰ ਚੱਲੇ, ਉੱਥੇ ਆਪਣੇ ਘਰ ਨੇ, ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ। ਜਗਤ ਸਿੰਘ ਨੇ ਉਸਦੇ ਸਾਥੀ ਸਿੰਘਾਂ ਨੂੰ ਕਿਹਾ। ਜਗਤ ਸਿੰਘ ਸ਼ਾਮ ਚੁਰਾਸੀ ਦਾ ਸੀ। ਇੱਕ ਵਾਰ ਉਸ ਨੂੰ ਪੁਲਿਸ ਤੋਂ ਫੜਿਆ ਤਾਂ ਪੂਰਾ ਮਹੀਨਾ ਥਾਣੇ ਰੱਖਿਆ, ਫਿਰ ਛੱਡ ਦਿੱਤਾ। ਥਾਣੇ ਵਿੱਚੋਂ ਵਾਪਸ ਆ ਕੇ ਉਹ ਸਗੋਂ ਬਹੁਤਾ ਕੰਮ ਕਰਨ ਲੱਗ ਪਿਆ। ਅਕਾਲੀਆਂ ਕਾਂਗਰਸੀਆਂ ਦੇ ਅੱਗੇ ਪਿੱਛੇ ਫਿਰਨ ਲੱਗਾ। ਉਸ ਨੇ ਪੱਗ ਨੀਲੀ ਬੰਨ੍ਹ ਲਈ, ਸਿਰ ਤੋਂ ਪੈਰਾਂ ਤੱਕ ਮੋਟਾ ਖੱਦਰ ਪਾ ਲਿਆ, ਗੋਰੇ ਤੇ ਗੋਰੇ ਪਿੱਠੂਆਂ ਨੂੰ ਗਾਲਾਂ ਕੱਢਣ ਲੱਗ ਪਿਆ। ਪੁਲਿਸ ਵਾਲਿਆਂ ਦੀ ਬੁਰਿਆਈ ਕਰਦਿਆਂ ਉਸ ਦੀ ਜ਼ਬਾਨ ਨਾ ਥੱਕਦੀ।
ਅੰਮ੍ਰਿਤਸਰ ਜਾ ਕੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ ਮਿਲਾਇਆ। ਸਭ ਨੇ ਸਮਝਾਇਆ ਵੀ ਜਗਤ ਸਿੰਘ ਬਹੁਤ ਹੀ ਦੇਸ਼ ਭਗਤ ਤਿਆਗੀ, ਭਾਰਤ ਮਾਤਾ ਨੂੰ ਸੁਤੰਤਰ ਕਰਵਾਉਣ ਵਾਲੀ ਸੈਨਾ ਦਾ ਸਿਰਲੱਥ ਸੈਨਿਕ ਹੈ। ਉਹ ਆਖਣ ਲੱਗ ਪਿਆ ਸੀ, ਤਨ ਮਨ ਤੇ ਧਨ ਸਭ ਕੁਝ ਕੌਮ ਦਾ ਹੈ। ਮੈਂ ਲੋਚਦਾ ਵੀ ਫਾਂਸੀ ਦੀ ਸਜ਼ਾ ਹੋਵੇ, ਮੈਂ ਦੇਸ਼ ਕੌਮ ਤੇ ਧਰਮ ਦੀ ਸੁਤੰਤਰਤਾ ਬਦਲੇ ਸ਼ਹੀਦ ਹੋਵਾਂ। ਜ਼ਬਾਨ ਰਸੀਲੀ ਸੀ, ਸਹੁੰ ਗੁਰੂ ਦੀ ਸੱਚ ਆਖਦਾ, ਧਰਮ ਨਾਲ ਕਦੀ ਝੂਠ ਨਹੀਂ ਬੋਲਿਆ। ਉਹ ਗੱਲ-ਗੱਲ ਨਾਲ ਆਖਣ ਲੱਗ ਪਿਆ ਸੀ। ਬੱਬਰ ਲੀਡਰ ਸਰਦਾਰ ਕਿਸ਼ਨ ਸਿੰਘ ਗੜਗੱਜ ਪਾਸੋਂ ਵੀ ਉਸ ਮਾਣ ਪ੍ਰਾਪਤ ਕਰ ਲਿਆ। ਬੱਬਰ ਉਸ ਤੇ ਭਰੋਸਾ ਕਰਨ ਲੱਗ ਪਏ। ਉਹ ਜੋ ਕੁਝ ਕਹਿੰਦਾ ਸੋ ਸੱਚ ਮੰਨਿਆ ਜਾਂਦਾ, ਕਿਸੇ ਨੂੰ ਸ਼ੱਕ ਨਾ ਪੈਂਦਾ। ਪਰ ਉਹ ਅੰਦਰੋਂ ਪੁਲਿਸ ਨਾਲ ਮਿਲਿਆ ਹੋਇਆ ਸੀ। ਲੱਖ ਲਾਹਨਤ ਤੇ ਤਵਾ ਖਰਾਬ ਦਾ ਰੰਗ ਲੱਗ ਗਿਆ। ਉਹ ਸੁਪਨੇ ਲੈਂਦਾ ਸੀ ਕਿ ਜਿਸ ਦਿਨ ਦੋ ਬੱਬਰ ਫੜਾ ਦਿੱਤੇ, ਉਸ ਦਿਨ ਅਮੀਰ ਹੋ ਜਾਵਾਂਗਾ। ਦਸ ਹਜ਼ਾਰ ਰੁਪਈਆ ਕੋਈ ਮਾਮੂਲੀ ਗੱਲ ਨਹੀਂ ਸੀ ਉਸ ਵੇਲੇ, ਜਦ ਸਭ ਚੀਜ਼ਾਂ ਦੇ ਭਾਅ ਸਸਤੇ ਸਨ। ਰੁਪਿਆ ਬੰਦਾ ਮਾਰਿਆ ਨਹੀਂ ਸੀ ਮਿਲਦਾ। ਉਸ ਨੂੰ ਮਿਲਣਾ ਸੀ ਦਸ ਹਜ਼ਾਰ ਸਰਦਾਰ ਕਿਸ਼ਨ ਸਿੰਘ ਗੜਗੱਜ ਨੂੰ ਫੜਾਉਣ ਬਦਲੇ। ਸੋ ਦੋਸਤੋ, ਇਹ ਸੀ ਗੋਲੀ ਚੱਲਦੀ ਰਹੇ ਦਾ ਭਾਗ ਸਤਾਰ੍ਹਵਾਂ ਤੇ ਭਾਗ ਅਠਾਰ੍ਹਵਾਂ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।